ਚਲੋ ਜੀ, ਨਾਨਕਾ ਮੇਲ ਹੋ ਚੱਲਿਆ ਜੀ ਸਟਾਰਟ। ਹੁਣ ਆਪਾਂ ਨੂੰ ਕੱਢਤਾ ਬਾਹਰ ਸਾਰਿਆਂ ਨੇ। ਚਲੋ ਜੀ, ਨਾਨਕਾ ਮੇਲ ਹੋ ਚੱਲਿਆ ਜੀ ਸਟਾਰਟ। ਹੁਣ ਆਪਾਂ ਨੂੰ ਕੱਢਤਾ ਬਾਹਰ ਸਾਰਿਆਂ ਨੇ। ਆਹ ਹੈਗੇ ਆ ਇੱਧਰ ਵਾਲੇ, ਅਸੀਂ ਹੈਗੇ ਉੱਧਰ ਵਾਲੇ, ਸਾਨੂੰ ਲਾਤਾ ਲਾਈਨਾਂ 'ਚ। ਇਹ ਆ ਗਏ ਨਾਨਕਾ ਮੇਲ ਵਾਲੇ, ਨਾਲ ਹੋ ਗਏ ਢੋਲੀ ਆਪਣੇ। ਖੜਕਾ ਦੜਕਾ ਹੋਊ ਪੂਰਾ ਹੁਣ। ਹਾਂਜੀ, ਨਾਨਕੇ ਵਾਲਿਓ, ਕਿੱਦਾਂ? ਜੋਬਨ ਵੀ ਇੱਧਰ ਆ ਨਾਨਕਿਆਂ ਲਈ ਇਹ ਵੀ। ਹੈਂ? ਤੂੰ ਵੀ ਨਾਨਕਿਆਂ ਵੱਲ ਆ ਗਿਆ ਵੇ। ਆਪਾਂ ਵੀ ਇੱਧਰੋਂ ਆ ਗਏ ਹੁਣ। ਨਾਨਕਾ ਮੇਲ ਸਟਾਰਟ।
ਚਲੋ ਤਾਈ ਅੱਗੇ।
ਮੈਂਬਰ ਕਰਕੇ ਬੁਲਾਈ ਚਲੋ।
ਚਲੋ, ਚਲੋ।
ਲੱਡੂ ਦੋ।
ਹਾਂਜੀ, ਦਿਓ ਜੀ, ਲੱਡੂ ਦਿਓ ਪਹਿਲਾਂ।
ਆਹੀ ਦੇਣੇ। ਇੱਕ ਖੋਲ, ਇੱਕ ਪੂਰੀ ਖੋਲ ਲਾ, ਖੋਲ ਲਾ, ਮੂੰਹ ਮਿੱਠਾ ਕਰ ਲੈਣਾ। ਦੇਖੋ ਭੈਣ ਜੀ, ਸਾਹਮਣੇ ਦੇਖੋ ਕੈਮਰੇ 'ਚ। ਆਹ ਥਾਲ ਥੋੜਾ ਪਿੱਛੇ ਕਰ ਲੱਡੂ ਦਾ।
ਥੋੜਾ ਚਲੋ ਕਰਾ ਦਿਓ, ਮੂੰਹ ਮਿੱਠਾ ਕਰਾ ਦਿਓ ਪਹਿਲਾਂ।
ਨਾਨਕੇ ਉਸ ਵੇਲੇ ਤੇ ਆਏ ਜਿੱਥੇ ਤੂੰ ਤਵੀ ਨਾ, ਨਾਨਕੇ ਉਸ ਵੇਲੇ ਆਏ ਜਿੱਥੇ ਇਹਨਾਂ ਦੀ ਬਾਂਦਰ ਵਰਗੀ ਬੁੱਕੀਆਂ ਉੱਤੇ ਰੂੰ।
ਥਾਲ ਥੋੜਾ ਪਿੱਛੇ ਕਰੋ ਲੱਡੂ ਬਾਈ। ਜੀ, ਇੱਧਰ ਦੇਖਿਓ। ਹਾਂਜੀ, ਵੀਰ ਜੀ ਸਾਹਮਣੇ ਦੇਖਿਓ ਕੈਮਰੇ 'ਚ।
ਵੀਰ ਜੀ ਸਾਹਮਣੇ ਦੇਖ ਕੇ ਫੋਟੋ ਕਰਾ ਦਿਓ।
ਇੱਧਰ ਫੜਾ ਦਿਓ। ਆਹ ਫੜ ਲਓ ਜੀ ਪੈਸੇ।
ਤੇਰੀਆਂ ਲਾਲ ਕੀਆਂ।
ਨਾ ਨਹੀਂ, ਇੱਧਰ ਬੀਬੀ ਨੇ ਫੜਾਣੇ, ਉੱਧਰ ਫੜਾ ਦਿਓ।
ਤੇਰੀਆਂ ਲਾਲ ਕੀਆਂ।
ਵੀਰ ਜੀ ਸਾਹਮਣੇ ਦੇਖਿਓ। ਬੀਬੀ।
ਤਮਾਸ਼ਾ ਦਿਖਾਵਣ ਗਈਆਂ
ਨੀ। ਹਾਂਜੀ, ਸਾਹਮਣੇ ਦੇਖਿਓ ਜੀ। ਠੀਕ ਹੈ ਜੀ, ਭੇਜ ਦਿਓ ਅੰਦਰ।
ਕੇ ਆਏ ਨੇ, ਕੀ ਲੈ ਕੇ ਆਏ ਨੇ ਜੀ, ਕੀ ਲੈ ਕੇ ਆਏ ਨੇ? ਲਿਆਏ ਬੋਕ ਦੀਆਂ ਟੰਗਾਂ ਵਿੱਚ ਸ਼ਰੀਕੇ ਦੇ, ਭੋਰਾ ਭੋਰਾ ਵੰਡਾਂ ਵਿੱਚ ਸ਼ਰੀਕੇ ਦੇ, ਭੋਰਾ ਭੋਰਾ ਵੰਡਾਂ ਵਿੱਚ ਸ਼ਰੀਕੇ ਦੇ।
ਸਭ ਸਾਹਮਣੇ ਦੇਖਿਓ।
100-100 ਰੁਪਈਆ ਆਉਣ ਵਾਲਾ ਜੀ। 100-100 ਰੁਪਈਆ ਆਉਣ ਵਾਲਾ ਹੁਣ।
ਗਾਂ ਫਿਰ।
ਸਹੇਲੀਆਂ ਤਾਂ ਸਮਾਂ ਜ਼ਿਆਦਾ
ਹੁੰਦੀਆਂ।
ਨਹੀਂ ਯਾਰ, ਮੇਰੇ ਹੀ ਐ। ਮੈਂ ਤੈਨੂੰ ਤਾਂ ਦੇਖੀ ਜਾ। ਲੈ ਮੈਂ ਲੱਡੂ ਰੱਖ ਲੈ।
ਤਾੜੀ ਬੰਦ ਕਰਤੀ।
ਫੋਟੋ ਖਿਚਾ ਲਓ ਹੁਣ ਤੁਸੀਂ ਸਾਰੇ ਜਣੇ।
ਇਹਨੂੰ ਤਾਂ ਉਰੀ ਖੜ ਕੇ।
ਓ ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਐ, ਦੁੱਧ ਤੇ ਮਲਾਈ ਐ। ਤੇਰੀ ਮੇਰੀ, ਤੇਰੀ ਮੇਰੀ, ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਐ। ਨੱਚੋ, ਨੱਚੋ, ਨੱਚੋ। ਨੱਚੋ, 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 ਅੱਜ ਨੱਚਣੇ ਦੀ ਆਈ ਐ। ਨੱਚੋ, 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 ਅੱਜ ਨੱਚਣੇ ਦੀ ਆਈ ਐ।